ਬਸ ਇਹਨਾਂ ਨੂੰ ਇਹ ਬਚਾਅ ਕਰਨਾ ਚਾਹੀਦਾ ਵਾ। ਕੱਲੀ ਨੀਲ ਗਾਂ ਨਹੀਂ, ਕੋਈ ਵੀ ਪਸ਼ੂ ਡਿੱਗਦਾ ਵਾ, ਭਾਵੇਂ ਸਾਡਾ ਬਗਾਨਾ ਤੇ ਭਾਵੇਂ ਆਪਣਾ ਵਾ, ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਰਲ ਮਿਲ ਕੇ ਉਹਦੀ ਜਾਨ ਬਚਾਈ ਜਾਵੇ।
ਕਿੰਨੀਆਂ ਗਾਵਾਂ ਇਹ ਜਿਹੜੀਆਂ ਗਾਵਾਂ ਡਿੱਗੀਆਂ ਸੀ?
ਦੋ ਡਿੱਗੀਆਂ ਨੇ, ਇੱਕ ਕੱਢੀ ਆ ਜੇ, ਤੇ ਵਿਭਾਗ ਵਿਭਾਗ ਦੀ ਟੀਮ ਵੀ ਆਈ ਆ ਤੇ ਪਿੰਡ ਦੇ ਵੀ ਬਹੁਤ ਜਿਹੜੇ ਨੇ ਲੋਕ ਚੰਗੇ ਆ ਜਿਹੜੇ ਆਏ ਨੇ ਤੇ ਜਿਨ੍ਹਾਂ ਨੇ ਉਹ ਯਤਨ ਕਰਕੇ ਬਾਹਰ ਕੱਢੀਆਂ ਨੇ।
ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਅੱਜ ਵੀ ਸ਼ਿਕਾਰ ਕਰਦੇ ਨੇ ਜੰਗਲੀ ਜਾਨਵਰਾਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਉਹਨਾਂ ਨੂੰ ਇਹ ਮੈਸੇਜ ਆ ਵੀ ਉਹ ਸਿਆਣੇ ਬਣਨ ਤੇ ਜੰਗਲੀ ਜੀਵਾਂ ਦਾ ਸ਼ਿਕਾਰ ਨਾ ਕਰਨ, ਕਿਉਂਕਿ ਸਾਡੀਆਂ ਜਿਹੜੀਆਂ ਇਹ ਪੁਰਾਣੀਆਂ ਵਿਰਾਸਤ ਨਸਲਾਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਨੇ ਤੇ ਇਹ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੇਖਣ ਨੂੰ ਨਹੀਂ ਮਿਲਣੀਆਂ। ਤੇ ਜੇ ਅਸੀਂ ਇਹਨਾਂ ਦੀ ਸੰਭਾਲ ਕਰਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵੇਖ ਕੇ ਯਾਦ ਕਰਨਗੀਆਂ ਵੀ ਸਾਡੇ ਇਹ ਵਿਰਾਸਤ ਦੇ ਵਿੱਚ ਪੁਰਾਣੇ ਜਾਨਵਰ ਸੀ।
ਲੱਗਦਾ ਕਿ ਨਹਿਰੀ ਵਿਭਾਗ ਦੇ ਨਲਾਇਕੀ ਹੈ ਕਿ ਗਊ ਘਾਟ ਕਿਤੇ ਵੀ ਨਹੀਂ ਬਣਿਆ ਇਹ ਨਹਿਰ ਦੇ ਵਿੱਚ ਜਦੋਂ ਪੱਕੀ ਹੋਈ ਹੈ।
ਨਾ ਇਹ ਤੇ ਜਾਪਦਾ ਵਾ ਵੀ ਕਿਤੇ ਨਾ ਕਿਤੇ ਉਹ ਪਤ- ਉਤਰਨ ਵਾਲੇ ਪੱਤਨ ਚਾਹੀਦੇ ਸੀ ਜਿਹਦੇ ਨਾਲ ਕੋਈ ਚੜ੍ਹ ਸਕੇ, ਉਤਰ ਸਕੇ, ਤੇ ਹੋ ਸਕਦਾ ਜੇ ਉਹ ਬਣੇ ਹੁੰਦੇ ਤੇ ਇਹ ਵਿਚਾਰੀਆਂ ਕਿਤੇ ਬਾਹਰ ਨਿਕਲ ਵੀ ਸਕਦੀਆਂ ਸੀ। ਤੇ ਇਸ ਤਰ੍ਹਾਂ ਜੇ ਕੋਈ ਇਹਨਾਂ ਨੂੰ ਵੇਖ ਲਵੇ ਤੇ ਕੱਢ ਦਿੰਦਾ, ਨਾ ਵੇਖੇ ਤੇ ਫਿਰ ਨਹੀਂ ਨਿਕਲਦੀਆਂ।
ਸਾਂਬਰ ਸਾਂਬਰ।
ਕਿੰਨੇ ਨੇ ਟੋਟਲ ਜਿਹੜੇ ਹੁਣ ਤੇ ਕਿੰਨਿਆਂ ਦਾ ਰੈਸਕਿਊ ਕੀਤਾ ਹੁਣ ਤੱਕ?
ਤਿੰਨ ਤਿੰਨ ਹੀ ਹੈ। ਦੋ ਦਾ ਹੋ ਗਿਆ, ਇੱਕ ਦਾ ਰਹਿ ਗਿਆ।
ਇਹ ਕਾਫੀ ਜ਼ਖਮੀ ਹਾਲਤ 'ਚ ਆ, ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ?
ਇਹ ਹੁਣ ਆਉਣ ਡਈ ਗੱਡੀ, ਉੱਥੇ ਲੈ ਕੇ ਜਾਣਗੇ ਗੁਰਦਾਸਪੁਰ।
ਆ ਰਹੇ ਆ ਦੂਜੇ ਅੱਧ- ਤੇ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਜੀ?
ਹਾਂ, ਆ ਰਹੀ ਗੱਡੀ ਆ ਰਹੀ। ਉਹ ਫਿਰ ਜੰਗਲ ਛੱਡਦੇ ਆ।
ਕੀ ਸ਼ੁਭ ਨਾਮ ਤੁਹਾਡਾ ਕੀ ਹੈ?
ਲਖਵੀਰ ਸਿੰਘ।
ਕਿੰਨੇ ਜਣੇ ਆ ਇਹ?
ਪੰਜ ਜਣੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਅੱਜ ਜਿਹੜੇ ਅੱਜ ਸਾਂਭਰ ਡਿੱਗੇ ਨੇ, ਕੀ ਮਾਮਲਾ ਕੀ ਜੀ?
ਮਾਮਲਾ ਇਹ ਪਿੱਛੋਂ ਆਏ ਆ ਕਿਤੇ ਤੇ ਡਿੱਗ ਪਿਆ ਨਹਿਰ ਦੇ ਵਿੱਚ, ਉਹਦੇ ਦੋ ਦੇ ਨਾਲ ਕੱਢ ਦਿੱਤੇ ਇਹਦੇ, ਇੱਕ ਇਹ ਵਿੱਚ ਹੀ ਆ, ਦੋ ਨਾਲ ਕੱਢਿਆ ਫੇਰ ਵਿੱਚ ਜਾ ਪਿਆ ਤੇ ਕਾਫੀ ਹਾਲਤ ਵਿੱਚ ਜ਼ਖਮੀ ਬਹੁਤ ਹੋਇਆ ਵਾ ਇਹ, ਤੇ ਮਹਿਕਮੇ ਨੂੰ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ, ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਇਹਨੂੰ।
ਕਾਫੀ ਜ਼ਖਮੀ ਹਾਲਤ 'ਚ ਹੈ। ਫਿਲਹਾਲ ਵੈਸੇ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਹੇ ਆ।
ਛੱਡਣ ਦੀ ਕੋਸ਼ਿਸ਼ ਕਰੇ ਪਰ ਫਾਇਦਾ ਨਹੀਂ ਇਹਦਾ ਕੋਈ, ਇਹ ਤੇ ਜ਼ਖਮੀ ਹੋਇਆ, ਇਹਨੇ ਮਰ ਜਾਣਾ। ਇਹਦਾ ਇਲਾਜ ਹੋਣਾ ਚਾਹੀਦਾ ਜੀ।
ਜਿਹੜਾ ਇਹਦਾ ਸਿੰਗ ਵਗੈਰਾ ਟੁੱਟਾ, ਹੁਣੇ ਟੁੱਟਾ?
ਸਿੰਘ ਹਾਂ, ਹੁਣੇ ਟੁੱਟਿਆ, ਕੱਢ ਦਿਆ ਕੱਢਿਆ, ਦੋ ਵਾਰ ਕੱਢਿਆ ਵਾ, ਉਹਨੇ ਛਾਲ ਮਾਰਤੀ ਫੇਰ ਵਿੱਚ ਹੀ। ਤੇ ਇਹਦਾ ਚਾਹੀਦਾ ਇਲਾਜ ਕਰਾਉਣਾ, ਫੇਰ ਹੀ ਫਾਇਦਾ ਕੱਢਣ ਦਾ। ਮਿਹਨਤ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ, ਪਿੰਡ ਵਾਲਿਆਂ ਨੇ ਸਾਥ ਦਿੱਤਾ ਬੜਾ, ਪਰ ਉਹ ਫੇਰ ਜਾ ਪਿਆ ਵਿੱਚ ਹੀ।
ਗੱਡੀ ਆ ਗਈ ਜਾ।
ਤੇ ਉਹ ਜਿਹੜੇ ਦੋ ਜਿਹੜੇ ਉਹ ਨਾ ਛੱਡਤੇ ਆ?
ਉਹ ਛੱਡ ਦੇ, ਉਹ ਸੁਰੱਖਿਅਤ ਆ, ਉਹ ਚਲੇ ਗਏ ਆਪਾਂ।
ਇਹ ਇਹਨਾਂ ਨੂੰ ਸਾਂਭਰ ਕਹਿ ਦਿੰਦੇ ਆ ਜੀ, ਡੀਅਰ ਫੈਮਿਲੀ ਚ ਆਉਂਦੇ ਆ।
ਜੀ।
ਤੇ ਤਿੰਨ ਡਿੱਗੇ ਸੀਗੇ ਇਹੀ ਨਹਿਰ 'ਚ ਤੇ ਦੋ ਰਾਏ ਪੁੱਲ ਜਿਹੜਾ ਪੁਲ ਆ ਉੱਥੇ ਰੈਸਕਿਊ ਕੀਤੀ। ਉਹ ਬਿਲਕੁਲ ਸਹੀ ਹਾਲਤ ਵਿੱਚ ਸੀ, ਉਹਨਾਂ ਨੂੰ ਸੁਰੱਖਿਅਤ ਥਾਂ ਤੇ ਰਿਲੀਜ਼ ਕਰਤਾ ਵਾ। ਇੱਕ ਜਾਨਵਰ ਹੈ ਥੋੜਾ ਜ਼ਖਮੀ ਹੈ, ਇਹਦਾ ਟਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ, ਫਿਰ ਇਹਨੂੰ ਜਿੱਦਾਂ ਉੱਚ ਅਧਿਕਾਰੀ ਕਹਿਣਗੇ ਉਸ ਹਿਸਾਬ ਨਾਲ ਅਸੀਂ।
ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਇਹ ਬੇਜ਼ਬਾਨ ਜਾਨਵਰ ਆ, ਨਾ ਹੀ ਕਿਸੇ ਨੂੰ ਕੁਛ ਕਹਿੰਦੇ ਆ ਤੇ ਆਪ ਡਰਦੇ ਆ। ਜਦੋਂ ਲ- ਜ਼ਿਆਦਾ ਲੋਕੀ ਇਕੱਠੇ ਹੋ ਜਾਂਦੇ, ਇਹਨਾਂ ਦੇ ਦਿਲ ਦੀ ਧੜਕਣ ਵਧਣ ਲੱਗ ਪੈਂਦੀ। ਇਸ ਕਰਕੇ ਇਹੀ ਗੁਜ਼ਾਰਿਸ਼ ਹੈ ਕਿ ਮਤਲਬ ਇਹਨਾਂ ਤੋਂ ਗੁਰੇਜ਼ ਕੀਤਾ ਜਾਵੇ।
ਕੀ ਸ਼ੁਭ ਨਾਮ ਕੀ ਆਪਣਾ?
ਨਵਜੋਤ ਕੌਰ।